ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਜਿਹੜੇ ਹੋਣਗੇ Hand work ਤੇ ਤੇ ਉਹਨਾਂ ਦੀ ਫੈਬਰਿਕ ਦੀ ਡਿਟੇਲ ਦੱਸਾਂਗੇ ਤੁਹਾਨੂੰ। ਤੁਸੀਂ ਇਹਨਾਂ ਤੋਂ ਆਈਡੀਆ ਲੈ ਕੇ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਫੈਬਰਿਕ ਦੱਸ ਕੇ ਇਹ ਸੂਟ ਸਾਡੇ ਤੋਂ ਬਣਵਾ ਸਕਦੇ ਹੋ ਜੀ। ਪਹਿਲਾ ਸੂਟ ਜਿਹੜਾ ਆਪਾਂ ਦਿਖਾਵਾਂਗੇ, ਬਿਲਕੁਲ ਆਪਣਾ ਨਵਾਂ ਡਿਜ਼ਾਈਨ ਹੀ ਬਣਿਆ ਹੈ ਤੇ ਸ਼ੇਡ ਵੀ ਬਹੁਤ ਪਿਆਰਾ ਹੈ ਇਹਦਾ। ਇਹ ਬਣਾਇਆ ਜੀ ਆਪਾਂ ਖਾਦੀ ਸਿਲਕ ਤੇ। ਇਹ ਪਹਿਲਾ ਡਿਜ਼ਾਈਨ ਆਪਣਾ ਬਣਿਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਤੁਸੀਂ, ਨੈਕ ਪੂਰਾ ਇਹਦਾ ਦਬਕੇ ਦਾ ਮਟੀਰੀਅਲ ਦਾ ਸਾਰਾ ਕੰਮ ਦਿੱਤਾ ਹੋਇਆ ਹੈ। ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਬਾਜੂ ਤੇ ਇਸ ਤਰ੍ਹਾਂ ਸਾਰੀ ਵੇਲ ਪਾਈਆਂ ਹੋਈਆਂ ਨੇ। ਖਾਦੀ ਸਿਲਕ ਦਾ ਫੈਬਰਿਕ ਹੋਏਗਾ, ਕਲਰ ਬਹੁਤ ਸੋਹਣਾ ਹੈ ਤੇ ਇਹਦਾ ਜਿਹੜਾ ਘੇਰੇ ਦਾ ਕੰਮ ਹੋਇਆ ਹੈ, ਉਹ ਵੀ ਪੂਰਾ ਵੇਲ ਪਾਈ ਹੋਈ ਹੈ ਆਪਾਂ। ਨੇੜੇ ਤੋਂ ਤੁਸੀਂ ਇਹਦੀ ਡਿਟੇਲਿੰਗ ਚੈੱਕ ਕਰੋ ਪਹਿਲਾਂ। ਬਹੁਤ ਹੀ ਸੋਹਣਾ ਮਟੀਰੀਅਲ ਦਿੱਤਾ ਹੋਇਆ ਇਹਦੇ ਆਪ ਵਿੱਚ, ਦਬਕਾ, ਪਰਲਸ, ਕਰਦਾਨੇ ਦਾ ਸਾਰਾ ਕੰਮ ਹੋਏਗਾ ਤੇ ਸੇਮ ਹੀ ਵੇਲ ਆਪਾਂ ਪਾਈ ਹੋਈ ਪੌਂਚਿਆਂ ਦੇ ਉੱਪਰ, ਜਿਹੜੀ ਆਪਾਂ ਘੇਰੇ ਦੇ ਵੇਲ ਦਿੱਤੀ ਹੋਈ ਹੈ, ਸੇਮ ਹੀ ਆਪਾਂ ਪਾਈ ਹੋਈ ਪੌਂਚਿਆਂ ਦੇ ਉੱਤੇ। ਤੇ ਜਿਹੜਾ ਆਪਾਂ ਦੁਪੱਟਾ ਲਾਇਆ ਜੀ, ਦੁਪੱਟਾ ਇਹਦੇ ਨਾਲ ਹੋਏਗਾ ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਦੁਪੱਟੇ ਦੇ ਆਪਾਂ ਮੈਮ ਦੇ ਅਕੋਰਡਿੰਗ ਹੀ ਲੈਸ਼ ਲਾਈ, ਬਿਲਕੁਲ ਬਰੀਕ ਕਿਨਾਰੀ ਦਿੱਤੀ ਆਪਾਂ ਦੁਪੱਟੇ ਦੇ ਫੋਰ ਸਾਈਡ ਬਾਰਡਰ ਤੇ। ਤੇ ਤੁਸੀਂ ਇਹਨੂੰ ਹੈਵੀ ਬਣਾਉਣਾ ਚਾਹੁੰਦੇ ਹੋ, ਇਹਦੇ ਨਾਲ ਫਿਨਿਸ਼ਿੰਗ ਪੱਟੀ ਵਗੈਰਾ ਨਾਲ ਵੀ ਇਸ ਦੁਪੱਟੇ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਇਹ ਸੀ ਜੀ ਅੱਜ ਦਾ ਆਪਣਾ ਪਹਿਲਾ ਸੂਟ। ਡਿਟੇਲਿੰਗ ਤੁਸੀਂ ਨੇੜੇ ਤੋਂ ਚੈੱਕ ਕਰੋ ਇਹਦੀ। ਇਹ ਤੁਸੀਂ ਪਾਕਿਸਤਾਨੀ ਸਟਾਈਲ ਦੇ ਵਿੱਚ ਬਾਜੂ ਬਣਾਉਣਾ ਚਾਹੁੰਦੇ ਹੋ, ਉਹ ਵੀ ਪੂਰੀਆਂ ਹੈਵੀ ਵੀ ਬਣਵਾ ਸਕਦੇ ਹੋ, ਪੂਰਾ ਉੱਪਰ ਤਾਈਂ ਜਾਲ ਵੀ ਬਣਵਾ ਸਕਦੇ ਹੋ ਇਸ ਬਾਜੂ ਦਾ, ਪਰ ਆਪਾਂ ਇਹਦੇ ਬਾਰਡਰ ਬਾਰਡਰ ਤੇ ਜਾਲ ਪਾਇਆ ਹੋਇਆ ਹੈ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਆਪਾਂ ਪਹਿਲਾਂ ਵੀ ਕਾਫੀ ਇਹ ਵੀਡੀਓ 'ਚ ਪਾਏ ਹੋਏ ਨੇ, ਉਹਨਾਂ ਦੇ ਦੁਪੱਟਿਆਂ ਤੇ ਬੂਟੀਆਂ ਨਹੀਂ ਪਾਈਆਂ ਹੋਈਆਂ ਸੀ। ਇਹ ਆਪਾਂ ਜਿਹੜਾ ਸੂਟ ਲੈ ਕੇ ਆਏ ਹਾਂ, ਇਹਦਾ ਦੁਪੱਟਾ ਪੂਰਾ ਰੈਡੀ ਕਰਿਆ ਹੋਇਆ ਹੈ। ਜਿਹੜੀ ਆਪਣੀ ਪ੍ਰੀਵੀਅਸ ਵੀਡੀਓ ਹੈ, ਉਹਦੇ 'ਚ ਇਹ ਸੂਟ ਪਾਏ ਹੋਏ ਨੇ। ਪੂਰੇ ਫਰੰਟ ਤੇ ਆਪਾਂ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ। ਕਾਫੀ ਟ੍ਰੈਂਡ ਵਿੱਚ ਇਹ ਵਾਲਾ ਵਰਕ। ਕਲਰ ਚੁਆਇਸ ਤੁਸੀਂ ਆਪਣੇ ਅਕੋਰਡਿੰਗ ਬਣਵਾ ਸਕਦੇ ਹੋ। ਇਹ ਹੋਏਗਾ ਜੀ ਇਹਦੇ ਪਹੁੰਚ ਬਾਜੂ ਦਾ ਵਰਕ। ਬਾਜੂ ਤੇ ਪੌਂਚੇ ਪੂਰੇ ਹੈਵੀ ਬਣੇ ਹੋਏ ਨੇ। ਇਹ ਪੌਂਚੇ ਹੋਣਗੇ ਇਹਦੇ। ਜਿਹੜਾ ਵਿੱਚ ਇਹਦੇ ਕਲਰ ਥ੍ਰੈਡ ਦਿੱਤਾ ਹੋਇਆ, ਉਹਦੇ ਕੰਬੀਨੇਸ਼ਨ 'ਚ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਪੱਟੀ ਲਾਈ ਹੋਈ ਆ। ਤੇ ਤੁਸੀਂ ਬੂਟੀਆਂ ਪਾਉਣੀਆਂ ਚਾਹੁੰਦੇ, ਬੂਟੀਆਂ ਵੀ ਪਵਾ ਸਕਦੇ ਹੋ। ਜੇ ਤੁਸੀਂ ਵਿਦਆਊਟ ਬੂਟੀ, ਜਿਸ ਤਰ੍ਹਾਂ ਇਹਦੇ ਪੌਂਚੇ ਬਣੇ ਹੋਏ ਨੇ, ਇਹਦੀ ਬਾਜੂ ਬਣੀ ਹੋਈ, ਐਵੇਂ ਵੀ ਬਣਵਾ ਸਕਦੇ ਹੋ। ਉਹ ਆਪਣੀ ਕੋਸਟ ਦੇ ਅਕੋਰਡਿੰਗ ਬਣੇਗਾ ਸੂਟ। ਇਹਦੇ ਵਿੱਚ ਆਪਾਂ ਜਿਵੇਂ ਦੁਪੱਟੇ 'ਚ ਪੂਰੀਆਂ ਬੂਟੀਆਂ ਪਵਾਈਆਂ ਨੇ ਉਹਨਾਂ ਨੇ, ਪਿਓਰ ਔਰਗੈਂਜਾ ਦਾ ਦੁਪੱਟਾ ਲਾਇਆ ਆਪਾਂ ਨਾਲ ਤੇ ਦੁਪੱਟੇ ਦੇ ਫੋਰ ਸਾਈਡ ਬਾਰਡਰ ਤੇ ਆਪਾਂ ਸੇਮ ਜਿਹੜਾ ਆਪਾਂ ਥ੍ਰੈਡ ਲਾਇਆ ਹੈ, ਉਹਦੇ ਵਿੱਚ ਸਾਰੀ ਇਹ ਪੇਸਟਿੰਗ ਪੱਟੀ ਦਿੱਤੀ ਹੋਈ ਆ।
ਇਹ ਡਿਜ਼ਾਈਨ ਦੇ ਕਾਫੀ ਸੂਟ ਬਣੇ ਨੇ ਆਪਣੇ, ਸਾਰੇ ਹੀ ਖਾਦੀ ਰੋਸ਼ ਰੋ ਸਿਲਕ ਤੇ ਬਣੇ ਹੋਏ ਨੇ। ਦੁਪੱਟੇ ਵੈਸੇ ਉਹਨਾਂ ਨਾਲ ਆਪਾਂ ਪਲੇਨ ਬਣਾਏ ਨੇ, ਇਹਦੇ ਨਾਲ ਆਪਾਂ ਇਹ ਬੂਟੀਆਂ ਵਾਲਾ ਦੁਪੱਟਾ ਬਣਾਇਆ ਜੀ। ਜਿਹੜੀ ਆਪਾਂ ਫਰੰਟ ਤੇ ਬੂਟੀ ਦਿੱਤੀ ਹੋਈ, ਸਾਰੀ ਉਹ ਦੁਪੱਟੇ ਦੇ ਵਿੱਚ ਸਪਰੈਡਿੰਗ ਕਰੀ ਹੋਈ ਹੈ ਤੇ ਇਸ ਤਰ੍ਹਾਂ ਦੀ ਆਪਾਂ ਪੇਸਟਿੰਗ ਪੱਟੀ ਦਿੱਤੀ ਹੋਈ ਇਹਦੇ ਕਲਰ ਕੰਬੀਨੇਸ਼ਨ ਦੇ ਨਾਲ। ਕਲਰ ਚੁਆਇਸ ਦੱਸ ਕੇ ਤੁਸੀਂ ਇਹ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਅੱਗੇ ਸੂਟ ਬਣਾਇਆ ਜੀ ਆਪਾਂ ਸਟੋਲ ਦੇ ਨਾਲ, ਵੈਲਵਟ ਦਾ ਸਟੋਲ ਹੋਏਗਾ। ਇਸ ਤਰ੍ਹਾਂ ਹੀ ਆਪਣੇ ਕੋਲ ਪ੍ਰਿੰਟਡ ਫੈਬਰਿਕ ਹੈ ਜੀ, ਕਾਫੀ ਕਲਰ ਨੇ ਇਹਦੇ ਵਿੱਚ, ਜਿਵੇਂ ਸਿਲਕ ਦਾ ਫੈਬਰਿਕ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਇਹਦੇ ਤੇ ਵੀ। ਸਿੰਪਲ ਸੋਬਰ ਆਪਾਂ ਲੈਸ਼ ਦੇ ਨਾਲ ਇਹਨੂੰ ਡਿਜ਼ਾਈਨ ਕਰਿਆ ਹੋਇਆ ਹੈ। ਨੈਕ ਲਾਈਨ ਬਣਿਆ ਹੋਇਆ ਇਹਦਾ, ਸਲਾਈਸ ਤੇ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਇਸ ਤਰ੍ਹਾਂ ਸਾਰੀ ਲੈਸ਼ ਦੀ ਡਿਜ਼ਾਈਨਿੰਗ ਕਰੀ ਹੋਈ ਹੈ। ਇਹਦਾ ਕਲਰ ਬਹੁਤ ਸੋਹਣਾ ਜੀ, ਡਾਰਕ ਪਰਪਲ ਸ਼ੇਡ ਦਾ ਸੂਟ ਹੈ। ਨਾਲ ਆਪਾਂ ਇਹਦੇ ਬਣਾਇਆ ਜੀ ਪੈਂਟ ਪਲਾਜ਼ੋ। ਤੁਸੀਂ ਆਲ ਓਵਰ ਦੋਨਾਂ ਵਿੱਚੋਂ, ਜਿਵੇਂ ਪੈਂਟ ਦਾ ਪ੍ਰਿੰਟ ਅੱਡ ਏ ਤੇ ਸੂਟ ਦਾ ਅੱਡ ਏ, ਤੁਸੀਂ ਦੋਨਾਂ ਵਿੱਚੋਂ ਆਲ ਓਵਰ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਪੈਂਟ ਵਾਲਾ ਬਣਵਾਉਣਾ ਚਾਹੁੰਦੇ ਹੋ, ਪੂਰਾ ਸੂਟ ਆਲ ਓਵਰ ਬਣਵਾ ਸਕਦੇ ਹੋ। ਮੈਚਿੰਗ ਵਿੱਚ ਬਣਵਾਉਣਾ ਤਾਂ ਇਸ ਤਰ੍ਹਾਂ ਵੀ ਬਣਵਾ ਸਕਦੇ ਹੋ ਤੁਸੀਂ। ਅੱਗੇ ਆਪਾਂ ਜਿਹੜਾ ਇਹਦੇ ਨਾਲ ਸਟੋਲ ਲਾਇਆ, ਸਟੋਲ ਹੋਏਗਾ ਪਿਓਰ ਵੈਲਵਟ ਦਾ। ਪਿਓਰ ਵੈਲਵਟ ਦੇ ਸਟੋਲ ਤੇ ਆਪਾਂ ਸਾਰੀ ਇਸ ਤਰ੍ਹਾਂ ਸਕੈਲਪਿੰਗ ਕਰੀ ਹੋਈ ਹੈ। ਜਰੀ ਦੀ ਸਕੈਲਪਿੰਗ ਹੋਏਗੀ, ਜਰੀ ਜਿਹੜੀ ਆਪਣੀ ਜਰੀ ਇਹਦੇ ਵਿੱਚ ਦਿੱਤੀ ਹੋਈ ਹੈ ਸੂਟ ਦੇ ਵਿੱਚ, ਉਹੀ ਜਰੀ ਦੀ ਸਕੈਲਪਿੰਗ ਕਰੀ ਹੋਈ ਹੈ ਜੀ ਆਪਾਂ ਇਹਦੇ ਵੈਲਵਟ ਦੇ ਸਟੋਲ ਦੇ। ਇਹ ਜੀ ਆਪਣਾ ਤੀਸਰਾ ਸੂਟ, ਇਹਨੂੰ ਆਪਾਂ ਲੈਸ਼ ਨਾਲ ਡਿਜ਼ਾਈਨ ਕਰਿਆ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਜੀ, ਆਪਾਂ ਬਣਾਇਆ ਕ੍ਰਸ਼ ਫੈਬਰਿਕ ਤੇ। ਇਹ ਸ਼ਿਮਰ ਕ੍ਰਸ਼ ਤੇ ਬਣਿਆ ਹੋਇਆ, ਬਹੁਤ ਹੀ ਸੋਹਣਾ ਇਹਦਾ ਸਟੱਫ ਬਹੁਤ ਸੋਹਣਾ ਹੈ, ਬਿਲਕੁਲ ਸੌਫਟ ਵਾਲਾ ਸਟੱਫ ਲਾਇਆ ਜੀ ਆਪਾਂ ਸ਼ਿਮਰ ਕ੍ਰਸ਼ ਦਾ। ਹਲਕੀ ਜਿਹੀ ਆਪਾਂ ਡਿਜ਼ਾਈਨਿੰਗ ਕਰੀ ਜੀ, ਇਹਦੇ ਉੱਪਰ ਨੈਕ ਬਣਿਆ ਹੋਇਆ ਜਿਸ ਤਰ੍ਹਾਂ। ਇਹ ਇਹਦੀ ਬਾਜੂ ਦਾ ਕੰਮ ਹੋਏਗਾ, ਇਹ ਬਾਜੂ ਬਣੀਆਂ ਹੋਈਆਂ ਨੇ ਜੀ। ਬੋਟਮ ਵਿੱਚ ਆਪਾਂ ਇਹਦੇ ਲਾਇਆ ਜੀ ਬਰੋਕਟ ਦਾ ਪਲਾਜੋ। ਸਟਿਚਿੰਗ ਤੋਂ ਬਾਅਦ ਵੀ ਆਪਾਂ ਇਹ ਸੂਟ ਤੁਹਾਡੇ ਨਾਲ ਵੀਡੀਓ ਸ਼ੋਅ ਕਰਾਂਗੇ। ਵਿਦਆਊਟ ਸਟਿਚਿੰਗ ਤੁਸੀਂ ਦੇਖ ਰਹੇ ਹੋ, ਵਿਦ ਸਟਿਚਿੰਗ।